ਮੇਰੇ ਭੈਣੋ ਤੇ ਭਰਾਓ, ਇਹ ਵੀਡੀਓ ਬਣਾਉਣ ਨੂੰ ਮੇਰਾ ਬੜਾ ਦਿਮਾਗ, ਬੜਾ ਜ਼ੋਰ ਲੱਗਾ ਹੈ। ਤੁਹਾਨੂੰ ਕਿਉਂ ਬਣਾਈ ਹੈ ਮੈਂ? ਤੇ ਦੁਨੀਆ ਸਮਝ ਜਾਏ ਵੀ ਇਹ ਜਿਹੜੇ ਮੰਗਤੇ ਤੁਰੇ ਫਿਰਦੇ ਆ, ਇਹ ਐਵੇਂ ਹੀ ਨਾਮ ਦੇਈਏ ਸਾਨੂੰ ਠੱਗਦੇ ਆ। ਉਹ ਦੇਖੋ ਵੀਡੀਓ, ਵੀਡੀਓ ਦੇਖੋ, ਇੱਕ ਮੰਗਤਾ ਦੇਖੋ ਆਣ ਡਿਆ ਨਾ, ਉਹਦੇ ਕਹਿੰਦਾ ਪੈਰ ਨਹੀਂ, ਕਿੱਦਾਂ ਰੋਡ ਤੇ ਆਣ ਡਿਆ, ਬਿਲ ਬਿਲ ਕੇ ਆਣਾ ਨਾ, ਬਿਲ ਬਿਲ ਕੇ ਆਣ ਡਿਆ। ਉਹ ਬੰਦਾ ਇੱਕ ਹੋਰ ਲਾਗੋਂ ਆਇਆ ਲੰਘਿਆ, ਉਹਨੂੰ ਪੈਸੇ ਵੀ ਦਿੱਤੇ ਉਹਨੂੰ। ਦੇਖੋ ਤੁਹਾਡੇ ਸਾਹਮਣੇ ਪੈਸੇ ਵੀ ਦੇ ਰਿਹਾ। ਉਹ ਆਇਆ ਪਤੰਦਰ ਨੇ ਪਹਿਲੇ ਆਪਣੀ ਕਾਰ ਲਾਈ ਦੀ ਸਾਈਡ ਤੇ ਕਿਤੇ, ਕਾਰ ਪਹਿਲੇ ਆਪਣੀ ਸਾਈਡ ਲਾਈ ਦੀ ਹੈ ਨਾ, ਤੇ ਮੰਗਤਾ ਨਹੀਂ ਹੈਗਾ ਇਹ। ਇਹ ਆਇਆ ਦੇਖੋ ਸਿੱਧਾ ਆਪਣੀ ਕਾਰ 'ਚ ਜਾ ਕੇ ਵੜ ਗਿਆ, ਕਾਰ 'ਚ ਆ ਗਿਆ ਕਾਰ 'ਚ। ਹੁਣ ਆਪਣੇ ਨੇ ਕੱਪੜੇ ਲਗਾ ਚੇਂਜ ਕਰਨ ਹੁਣ ਆਪਣੇ। ਇਹ ਦੇਖੋ ਆ ਗਿਆ ਆਪਣੀ ਫਾਰਮ 'ਚ। ਇਹ ਦੇਖ ਲਓ ਭਰਾਵੋ, ਸਾਡੇ ਪੈਸੇ ਪੁੱਜ ਗਏ ਸਿੱਧੇ ਦਾਨ ਕੀਤੇ ਦੇ ਰੱਬ ਦੇ ਘਰ। ਇਹ ਇਦਾਂ ਦੀ ਫਰੋਡ ਦੁਨੀਆ, ਧੋਖੇਬਾਜ਼ ਦੁਨੀਆ, ਇਹੋ ਜਿਹੇ ਬੰਦੇ ਜਿਹੜੇ ਮੰਗਤੇ ਆਉਂਦੇ ਆ, ਇਹਦਾ ਧਿਆਨ ਰੱਖਿਆ ਕਰੋ, ਉਹਨਾਂ ਨੂੰ ਭੀਖ ਨਾ ਦਿਆ ਕਰੋ। ਭੀਖ ਦਿਆ ਕਰੋ ਉਹਨਾਂ ਨੂੰ ਜਿਹੜੇ ਹੱਥ ਪੈਰ ਨਹੀਂ, ਜਿਹੜੇ ਲਾਚਾਰ ਹੁੰਦੇ ਨਾ, ਦੇਖ ਕੇ ਚੰਗੀ ਤਰ੍ਹਾਂ ਸ਼ਰਮ ਕਰਿਆ ਕਰੋ। ਇਹ ਦੇਖੋ ਤੁਹਾਡੇ ਪੈਸੇ ਗਏ ਸਵਰਗਾਂ 'ਚ। ਜੈ ਸ਼੍ਰੀ ਰਾਮ।